ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਪੰਜਾਬੀਓ, ਤੁਹਾਨੂੰ ਮੁਬਾਰਕਾਂ ਹੋਣ। ਅੱਜ ਅੱਜ ਆਪਣੀ ਜਿੱਤ ਹੋਈ ਆ ਉਸ ਹੰਕਾਰੀ ਸਰਕਾਰ ਦੇ ਖਿਲਾਫ, ਉਸ ਹੰਕਾਰੀ ਸੀਐਮ ਦੇ ਖਿਲਾਫ, ਜਿਹੜਾ ਲੈਂਡ ਪੂਲਿੰਗ ਸਕੀਮ ਦੇ ਨਾਲ ਸਾਡੀ ਜਿਹੜੀ ਧਰਤੀ ਮਾਂ ਆ, ਸਾਡੀ ਮਾਂ ਦੇ ਉੱਤੇ ਹੱਥ ਪਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਆਪਾਂ ਸਾਰੇ ਰਲ ਕੇ ਲੜੇ ਆ ਤੇ ਉਸ ਦਾ ਨਤੀਜਾ ਇਹ ਹੋਇਆ ਵੀ ਅੱਜ ਸਰਕਾਰ ਨੂੰ ਗੋਡੇ ਟੇਕਣੇ ਪਏ। ਪਰ ਸ਼ਰਮ ਆਉਂਦੀ ਆ ਜਦੋਂ ਅਸੀਂ ਆਮ ਆਦਮੀ ਪਾਰਟੀ ਦੇ ਐਮਐਲਏਆਂ ਬਾਰੇ, ਮੰਤਰੀਆਂ ਬਾਰੇ ਜਾਂ ਚੇਅਰਮੈਨਾਂ ਦੀ ਗੱਲ ਕਰਦੇ ਆ, ਜਿਹੜੇ ਪਿਛਲੇ ਮਹੀਨੇ ਡੇਢ ਮਹੀਨੇ ਤੋਂ ਇਸੇ ਪਾਲਿਸੀ ਨੂੰ ਡਿਫੈਂਡ ਕਰਨ ਲੱਗੇ ਹੋਏ ਸੀ। ਇਸੇ ਪਾਲਿਸੀ ਦੇ ਅਗੇਂਸਟ ਜਦੋਂ ਹਾਈ ਕੋਰਟ ਸਟੇ ਮਿਲੀ ਆ, ਇਹਨਾਂ ਦੇ ਵਕੀਲ ਉੱਥੇ ਨੂੰ ਡਿਫੈਂਡ ਕਰ ਰਹੇ ਸੀ। ਈਵਨ ਕੋਰਟ ਦੇ ਵਿੱਚ ਜੱਜ ਸਾਹਿਬ ਦਾ ਇਹ ਫਰਮਾਨ ਸੀ ਵੀ ਜਿਹੜੀ ਪਾਲਿਸੀ ਦੇ ਤਹਿਤ ਤੁਸੀਂ ਕਰ ਰਹੇ ਹੋ, ਇਹਦੇ 'ਚ ਦੋ ਤਿੰਨ ਵਾਰ ਅਮੈਂਡਮੈਂਟਾਂ ਹੋ ਗਈਆਂ ਨੇ। ਦੋ ਹਜ਼ਾਰ ਤੇਰਾਂ ਦੀ ਜਿਹੜੀ ਅਮੈਂਡਮੈਂਟ ਆ, ਉਹ 'ਚ ਹੋਰ ਨਵੇਂ ਤਰੀਕੇ ਨਾਲ, ਵਧੀਆ ਢੰਗ ਨਾਲ ਜੇ ਤੁਸੀਂ ਕਰਨਾ ਵੀ ਚਾਹੁੰਦੇ ਹੋ ਤਾਂ ਚੰਗੇ ਤਰੀਕੇ ਨਾਲ ਕਰੋ। ਪਰ ਇਹ ਸਰਕਾਰ ਦੀ ਜਿਹੜੀ ਮਨਸ਼ਾ ਸੀ, ਕਿਉਂਕਿ ਸਰਕਾਰ ਦਿੱਲੀ ਤੋਂ ਚੱਲਦੀ ਆ, ਉਹਨਾਂ ਦੀ ਸੇ ਕੇਵਲ ਤੇ ਕੇਵਲ ਪੰਜਾਬ ਦੀਆਂ ਜ਼ਮੀਨਾਂ ਦੇ ਉੱਤੇ ਆਪਣਾ ਹੱਕ ਜਤਾ ਕੇ ਪੈਸੇ ਇਕੱਠੇ ਕਰਨ ਦੀ ਮਨਸ਼ਾ ਸੀ। ਸੋ ਮੈਂ ਸਮੂਹ ਪੰਜਾਬੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਤੇ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਸਮੂਹ ਵਰਕਰ ਸਾਹਿਬਾਨਾਂ ਦਾ, ਸਾਡੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਜੀ ਬਾਦਲ ਜੀ ਦਾ, ਜਿਨ੍ਹਾਂ ਨੇ ਦ੍ਰਿੜਤਾ ਦੇ ਨਾਲ ਇਹ ਲੜਾਈ ਲੜੀ ਤੇ ਇਹ ਲੜਾਈ ਨੂੰ ਦੇਖਦੇ ਹੋਏ, ਲੋਕਾਂ ਦੇ ਇਕੱਠ ਨੂੰ ਦੇਖਦੇ ਹੋਏ ਇਹ ਸਰਕਾਰ ਨੇ ਗੋਡੇ ਟੇਕੇ ਨੇ। ਸਮੂਹ ਪੰਜਾਬੀਓ, ਆਪਾਂ ਇਸ ਗੱਲ ਦਾ ਜ਼ਰੂਰ ਧਿਆਨ ਰੱਖੀਏ, ਚਾਹੇ ਕਿਸੇ ਵੀ ਰਾਜਨੀਤਿਕ ਪਾਰਟੀ ਦੇ ਵਿੱਚ ਹੋਈਏ, ਜਦੋਂ ਪੰਜਾਬ ਦੀ, ਪੰਜਾਬੀਅਤ ਦੀ, ਆਪਣੀ ਹੋਂਦ ਦੀ ਗੱਲ ਆਉਂਦੀ ਆ ਤਾਂ ਇਕੱਠੇ ਹੋ ਕੇ ਲੜੀਏ। ਯਕੀਨਨ ਤੌਰ ਤੇ ਹਰ ਮੈਦਾਨ ਫਤਿਹ ਹੋਊਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।